ਸਾਰੇ ਮੋਰਚੇ ਦੇ ਜਿਹੜੇ ਕੋਆਰਡੀਨੇਟਰ ਆ, ਉਹਨਾਂ ਵੱਲੋਂ ਇਹ ਕਾਲ ਦਿੱਤੀ ਗਈ ਸੀ, ਕਿਉਂਕਿ ਸਾਡਾ ਜਿਹੜਾ ਇਹ ਪ੍ਰੋਗਰਾਮ ਆ 12 ਤੋਂ ਲੈ ਕੇ 3 ਵਜੇ ਤੱਕ ਦਾ ਆ। ਸਾਡਾ ਇਸ ਵੇਲੇ ਮੁੱਖ ਜਿਹੜਾ ਟੀਚਾ ਉਹ ਇਹੀ ਆ ਵੀ ਜਿਹੜਾ ਸਾਡਾ ਆਗੂ ਆਪਣੀ ਜਾਨ ਦੀ ਬਾਜੀ ਲਾ ਕੇ ਬੈਠਾ ਆ ਤੇ ਉਹਦੀ ਜਾਨ ਕਿਸੇ ਤਰੀਕੇ ਨਾਲ ਬਚਾ ਲਈ ਜਾਵੇ। ਉਹ ਕਿੱਦਾਂ ਬਚੂਗੀ? ਜੇ ਪੰਜਾਬ ਦੇ ਲੋਕ, ਆਮ ਲੋਕ ਜਿਹੜੇ ਉਹ ਜਾਗਣਗੇ, ਹੱਕ ਵਿੱਚ ਖੜਨਗੇ, ਕਿਉਂਕਿ ਇਹ ਜਿਹੜੀ ਲੜਾਈ ਆ ਇਹ ਇਕੱਲੀ ਕਿਸਾਨਾਂ ਦੀ ਨਹੀਂ ਹੈਗੀ। ਇਹ ਜਿਹੜੀ ਲੜਾਈ ਆ ਇਹ ਮੁੱਖ ਤੌਰ ਦੇ ਉੱਤੇ ਇਹ ਸਾਰੇ ਵਰਗਾਂ ਦੀ ਲੜਾਈ ਆ। ਆਪਾਂ ਕਹਿ ਹੀ ਦਿੰਦੇ ਆ ਵੀ ਜਿਹੜੇ ਸਰਦਾਰ ਆ 2% ਆ ਨਾ। ਇਹ ਜਿਹੜੀ ਲੜਾਈ ਆ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਇਹ ਵਾਕਿਆ ਹੀ ਲੜਾਈ ਜਿਹੜੀ ਆ 2% ਤੇ 98% ਦੇ ਵਿਚਕਾਰ ਦੀ ਆ। ਉਹ ਕਿੱਦਾਂ ਆ, ਉਹ ਮੈਂ ਤੁਹਾਨੂੰ ਦੱਸਦਾ। ਇੱਕ ਪਾਸੇ ਤਾਂ 98% ਉਹ ਲੋਕ ਆ, ਆਮ ਵਰਗ ਸਾਰਾ ਹੀ, ਜਿਨ੍ਹਾਂ ਨੇ ਇੱਕ ਪ੍ਰਧਾਨ ਮੰਤਰੀ ਨੂੰ ਵੋਟਾਂ ਪਾ ਕੇ ਤੇ ਉਹਨੂੰ ਪ੍ਰਧਾਨ ਮੰਤਰੀ ਬਣਾਤਾ ਨਾ। ਇੱਕ ਪਾਸੇ 2% ਉਹ ਲੋਕ ਆ ਜਿਹੜੇ ਇਸ ਮੁਲਕ ਦੇ ਅਮੀਰ ਲੋਕ ਆ, ਠੀਕ ਹੈ ਜੀ, ਜਿਹੜੇ ਕਦੇ ਵੋਟ ਪਾਉਣ ਵੀ ਨਹੀਂ ਆਏ। ਮਤਲਬ ਸਾਡੇ ਵੱਲੋਂ ਜਿਹੜਾ ਚੁਣਿਆ ਗਿਆ ਵਿਅਕਤੀ ਆ, ਜਿਹੜਾ ਪ੍ਰਧਾਨ ਮੰਤਰੀ ਆ ਆਮ ਲੋਕਾਂ ਵੱਲੋਂ, ਉਹ ਜਾ ਕੇ ਦੂਜੇ ਪੱਖ ਵਿੱਚ ਜਾ ਕੇ ਖੜ ਜਾਂਦਾ। ਮਤਲਬ ਇਸ ਵੇਲੇ ਇਹ ਜਿਹੜੀ ਲੜਾਈ ਆ ਸਾਰੇ ਵਰਗਾਂ ਦੀ ਲੜਾਈ ਆ, ਕਿਉਂਕਿ ਤੁਹਾਨੂੰ ਪਤਾ ਆ ਵੀ ਜਦੋਂ ਵੀ ਮੂਹਰੇ ਖੜਦਾ ਆ ਸਰਕਾਰਾਂ ਦੇ ਆਪਣੇ ਹੱਕਾਂ ਦੇ ਲਈ ਹਮੇਸ਼ਾ ਹੀ ਕਿਸਾਨ ਖੜਦਾ ਆ, ਤੇ ਕਿਸਾਨ ਜਿਹੜੇ ਆ, ਕਿਸਾਨ ਯੂਨੀਅਨ ਆ, ਉਹ ਸਾਰੇ ਵਰਗਾਂ ਦੀ ਲੜਾਈ ਲੜਦੀਆਂ ਹਨਾ। ਤੇ ਸਰਕਾਰ ਚਾਹੁੰਦੀ ਆ ਵੀ ਕਿਸੇ ਤਰੀਕੇ ਨਾਲ ਅਸੀਂ ਕਿਸਾਨਾਂ ਨੂੰ ਦੱਬ ਲਈਏ, ਕਿਸਾਨਾਂ ਨੂੰ ਖਤਮ ਕਰ ਲਈਏ, ਹੋਰ ਸਾਡੇ ਮੂਹਰੇ ਕੋਈ ਸਿਰ ਨਹੀਂ ਚੱਕਦਾ। ਤੇ ਜਿੱਦਣ ਅਸੀਂ ਇਹਨਾਂ ਨੂੰ ਦੱਬ ਲਿਆ, ਬਾਕੀ ਤਬਕੇ ਤਾਂ ਸਾਰੇ ਦੱਬੇ ਜਾਣੇ ਆ, ਵੱਡੇ ਵੱਡੇ ਮਾਲ ਹੋਰ ਖੁੱਲ ਜਾਣੇ ਆ। ਮਤਲਬ ਤੁਹਾਨੂੰ ਜਿਹੜੀ ਚੀਜ਼ ਆਮ ਦੁਕਾਨ ਤੋਂ ਜੇ 12 ਰੁਪਏ ਦੀ ਮਿਲਦੀ ਆ, ਉਹ ਤੁਹਾਨੂੰ ਮਾਲ ਵਾਲਿਆਂ ਨੇ ਜੇ 10 ਰੁਪਏ ਦੀ ਦੇਣ ਲੱਗ ਪਏ, ਤੇ ਕਿਉਂਕਿ ਉਹਨਾਂ ਨੇ ਤਾਂ ਆਪਣੇ ਗਡਾਨਾਂ ਚੋਂ ਚੱਕਣੀ ਹੈ ਨਾ, ਪਹਿਲਾਂ ਉਹਨਾਂ ਨੇ ਉਹ ਚੀਜ਼ਾਂ ਬੰਦ ਕਰਾਉਣੀਆਂ, ਮੁੜ ਕੇ ਆਪਣੇ ਮਨਮਰਜ਼ੀ ਦੇ ਰੇਟ ਲਾਉਣਗੇ। ਇਦਾਂ ਹਾਲਾਤ ਜਿਹੜੇ ਬਣੇ ਪਏ ਆ ਇਸ ਵੇਲੇ, ਤਾਂ ਕਰਕੇ ਕਿਸਾਨ ਜਿਹੜਾ ਸਾਰੇ ਵਰਗਾਂ ਦੀ ਲੜਾਈ ਲੜ ਰਿਹਾ।
ਪਰ ਲੱਗਦਾ ਨਹੀਂ ਤੁਸੀਂ ਰੇਲ ਰੋਕ ਰਹੇ ਹੋ, ਸੜਕ ਰੋਕ ਰਹੇ ਹੋ, ਆਮ ਲੋਕਾਂ ਨੂੰ ਜ਼ਿਆਦਾ ਤੰਗ ਜਿਹੜੀ ਪਰੇਸ਼ਾਨੀ ਹੋ ਰਹੀ ਹੈ?
ਭਾਜੀ ਇਦਾਂ ਆ ਵੀ ਆਮ ਲੋਕਾਂ ਨੂੰ ਪਰੇਸ਼ਾਨੀ ਜ਼ਰੂਰ ਹੁੰਦੀ ਆ, ਪਰ ਇਹ ਜੋ ਕੁਝ ਵੀ ਅਸੀਂ ਕਰ ਰਹੇ ਆ ਆਮ ਲੋਕਾਂ ਦੇ ਭਵਿੱਖ ਲਈ ਕਰ ਰਹੇ ਆ। ਮਤਲਬ ਜੇ ਅੱਜ ਲੋਕ 2-2 3-3 ਘੰਟੇ ਦਾ ਦੁੱਖ ਝੱਲ ਲੈਣਗੇ ਤੇ ਉਹਨਾਂ ਦੇ ਆਉਣ ਵਾਲੇ ਜਿਹੜੇ ਬੱਚੇ ਆ, ਉਹਨਾਂ ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਕੰਮ ਕਰ ਰਹੇ ਆ। ਜੇ ਅੱਜ ਇਹ ਥੋੜਾ ਥੋੜਾ ਟਾਈਮ ਜੇ ਕੋਈ ਦੁੱਖ ਕਸ਼ਟ ਝੱਲ ਲੂਗਾ ਤੇ ਇਹ ਆਉਣ ਵਾਲੇ ਸਮੇਂ ਵਿੱਚ ਇਸ ਚੀਜ਼ ਦਾ ਫਾਇਦਾ ਮਿਲਣਾ ਹੈ। ਸੋ ਸਾਰੇ ਵਰਗਾਂ ਨੂੰ ਕਿਸਾਨਾਂ ਦਾ ਪਹਿਲ ਦੇ ਆਧਾਰ ਤੇ ਵੱਧ ਚੜ੍ਹ ਕੇ ਸਾਥ ਦੇਣਾ ਚਾਹੀਦਾ। ਹਾਂਜੀ, ਆ ਤੁਹਾਨੂੰ ਚਿਹਰੇ ਦਿਖਾਲਣ ਲੱਗਾ। ਇਹ ਚਿਹਰੇ ਉਹਨਾਂ ਦੇ ਆ ਭਾਈ ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਆ। ਆ ਤੁਸੀਂ ਆਪ ਦਰਸ਼ਨ ਕਰ ਲਓ ਬਈ, ਇਹ ਜਾਗਦੀਆਂ ਜ਼ਮੀਰਾਂ ਵਾਲੇ ਲੋਕ। ਗੱਲ ਗਿਣਤੀਆਂ ਦੀ ਨਹੀਂ ਹੁੰਦੀ, ਗੱਲ ਹੁੰਦੀ ਆ ਵੀ ਜ਼ਮੀਰ ਕਿਹਦੀ ਜਾਗਦੀ ਆ। ਸੋ ਆ ਜ਼ਮੀਰਾਂ ਜਾਗਦੀਆਂ ਵਾਲੇ ਲੋਕ ਜਿਹੜੇ ਇਸ ਵੇਲੇ ਆਪਣੀਆਂ ਹੱਕੀ ਮੰਗਾਂ ਦੇ ਲਈ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਦੀ ਜਿਹੜੀ ਭੁੱਖ ਹੜਤਾਲ ਆ ਉਹਦੇ ਸਮਰਥਨ ਵਿੱਚ ਅੱਜ ਧੰਨੋਵਾਲੀ ਫਾਟਕ ਦੇ ਉੱਤੇ ਬੈਠੇ ਹੋਏ ਆ। ਸੋ ਇੱਧਰ ਆ ਵੀਰ ਸਾਰੇ ਆ, ਤੁਹਾਨੂੰ ਸਾਰੇ ਦਰਸ਼ਨ ਕਰਾ ਦਿੰਦੇ ਜੀ।
ਭਾਜੀ, ਕੋਈ ਸੁਨੇਹਾ ਦੇਣਾ ਚਾਹੁੰਦੇ ਆ ਤੁਸੀਂ? ਹਾਂਜੀ, ਤੁਸੀਂ ਭਾਜੀ ਯਾਰ ਬੋਲੋ ਤਾਂ ਸਹੀ ਕੋਈ। ਉਸਤਾਦ। ਹਾਂਜੀ ਭਾਜੀ, ਡੱਲੇਵਾਲ ਸਾਹਿਬ ਉੱਥੇ ਭੁੱਖ ਹੜਤਾਲ ਤੇ ਬੈਠੇ ਆ ਤੇ ਸਾਰੇ ਫੋਰਮ ਵੱਲੋਂ ਇਹ ਜਿੱਦਾਂ ਅਪੀਲ ਕੀਤੀ ਗਈ ਸੀ 12 ਤੋਂ ਲੈ ਕੇ 3 ਵਜੇ ਤੱਕ ਟ੍ਰੇਨਾਂ ਰੋਕੀਆਂ ਜਾਵੇ। ਕੀ ਕਹਿਣਾ ਚਾਹੁੰਦੇ ਜਿਹੜੇ ਆਮ ਲੋਕਾਂ ਨੂੰ ਖੱਜਲ ਖਰਾਬੀ ਹੋ ਰਹੀ ਆ, ਉਹਨਾਂ ਬਾਰੇ ਕੀ ਗੱਲ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਜੀ, ਪਹਿਲਾਂ ਤਾਂ ਅਸੀਂ ਆਮ ਲੋਕ ਜਿਹੜੇ ਵਿਚਾਰੇ ਖੱਜਲ ਖਰਾਬ ਹੋ ਰਹੇ ਉਹਨਾਂ ਤੋਂ ਅਸੀਂ ਮਾਫੀ ਚਾਹੁੰਦੇ, ਪਰ ਸਾਡੀ ਵੀ ਮਜਬੂਰੀ ਆ, ਕਿਉਂਕਿ ਸਾਡੀਆਂ ਜਿਹੜੇ ਸੈਂਟਰ ਸਰਕਾਰ ਨੇ ਮੰਗਾਂ ਮੰਨੀਆਂ ਸੀ ਉਹ ਲਾਗੂ ਨਹੀਂ ਕੀਤੀਆਂ। ਤੇ ਜੇ ਅਸੀਂ ਮਤਲਬ ਜੇ ਕੁਝ ਨਹੀਂ ਕਰਦੇ ਤੇ ਅਸੀਂ ਮਤਲਬ ਸਾਡਾ ਇਹ ਹੁਣ ਸਾਡਾ ਅਸੀਂ ਕਰਕੇ ਜਾਂ ਰੋਡ ਜਾਮ ਜੇ ਕਰਾਂਗੇ ਜਾਂ ਟ੍ਰੇਨਾਂ ਜਾਮ ਕਰਾਂਗੇ, ਹਨਾ। ਤੇ ਸਾਡਾ ਕਿਉਂਕਿ ਜਿੱਦਾਂ ਸਾਨੂੰ ਜਥੇਬੰਦੀਆਂ ਕਹਿਣਗੀਆਂ, ਉਹਨਾਂ ਨੇ ਭੁੱਖ ਹੜਤਾਲ ਰੱਖੀ, ਅਸੀਂ ਉਸ ਸਮਰਥਨ ਦੇ ਵਿੱਚ ਜਿੰਨੇ ਵੀ ਆਮ ਲੋਕ ਆ ਉਹਨਾਂ ਤੋਂ ਮਾਫੀ ਮੰਗਦੇ, ਕਿਉਂਕਿ 3 ਘੰਟੇ ਦਾ ਸੰਕੇਤਕ ਆ। ਪਰ ਜੇ ਗਾਂਹ ਕੋਈ ਵੱਡੀ ਗੱਲ ਆਊਗੀ, ਅਸੀਂ ਉਹਦਾ ਵੀ ਸਮਰਥਨ ਕਰਾਂਗੇ।
ਤੇ ਡੱਲੇਵਾਲ ਸਾਹਿਬ ਦੀ ਜਿੱਦਾਂ ਮੰਨ ਲਓ ਸਿਹਤਯਾਬੀ ਲਈ ਮਤਲਬ ਗੁਰਦੁਆਰਿਆਂ ਵਿੱਚ ਤੁਸੀਂ ਅਰਦਾਸ ਵਗੈਰਾ ਕਰਾ ਰਹੇ ਆ ਜੀ ਸਾਰੇ?
ਹਾਂਜੀ, ਅਸੀਂ ਤਾਂ ਦੇਖੋ ਜੀ ਅਰਦਾਸ ਗੁਰੂ ਘਰਾਂ 'ਚ ਵੀ ਹੋ ਰਹੀ, ਅਸੀਂ ਤਾਂ ਹਰ ਟਾਈਮ ਉਹਨਾਂ ਦੀ ਸਿਹਤ ਯਾਬੀ ਲਈ, ਕਿਉਂਕਿ ਬਹੁਤ ਵੱਡਾ ਸਟੈਪ ਚੱਕਿਆ ਉਹਨਾਂ ਨੇ ਆਪਣੀ ਜਾਨ ਤਲੀ ਤੇ ਧਰ ਕੇ ਕਿਸਾਨੀ, ਉਹ ਕਿਸਾਨੀ ਡੁੱਬਦੀ ਜਾ ਰਹੀ ਆ। ਅਸੀਂ ਪਿਛਲੇ ਸਮੇਂ ਵਿੱਚ ਦੇਖਿਆ ਵੀ ਕਿਸਾਨਾਂ ਦਾ ਮੰਡੀਆਂ ਦੇ ਵਿੱਚ ਕਿੰਨੀ ਲੁੱਟ ਹੋ ਰਹੀ ਹੈ। ਇੱਕ ਮਤਲਬ ਸ਼ੁਰੂਆਤ ਆ। ਜੇ ਅਸੀਂ ਸਾਰੇ ਵੀ ਜਿੰਨੇ ਕਿਸਾਨ ਜਥੇਬੰਦੀਆਂ ਜਾਂ ਜਿੰਨੇ ਵੀ ਸਾਡੇ ਕਿਸਾਨ ਭਰਾ, ਉਹਨਾਂ ਨੂੰ ਬੇਨਤੀ ਕਰਦੇ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਕਿਸਾਨੀ ਨੂੰ ਬਚਾਈਏ। ਜਿਹੜਾ ਆਉਣ ਵਾਲਾ ਸਮਾਂ ਉਹ ਬਹੁਤ ਭਿਆਨਕ ਆ। ਜੇ ਅਸੀਂ ਆਪਣੀਆਂ ਪਾਰਟੀਆਂ ਬਾਜ਼ੀਆਂ ਵਿੱਚ, ਗਰੁੱਪ ਬਾਜ਼ੀਆਂ 'ਚ ਵਿੱਚ ਫਸੇ ਰਹੇ ਤਾਂ ਨੁਕਸਾਨ ਕਿਸਾਨੀ ਦਾ ਹੋਣਾ। ਜਿਹੜਾ ਪੰਜਾਬ ਆ ਉਹ ਕਿਸਾਨੀ ਦੇ ਸਿਰ ਤੇ ਹੀ ਆ। ਕਿਸਾਨੀ ਅਸੀਂ ਤਾਂ ਹੀ ਬਚਾਵਾਂਗੇ ਜੇ ਅਸੀਂ ਏਕਾ ਰੱਖਾਂਗੇ।
ਕਹਿੰਦੀ ਸੀ ਉਹਨੇ ਕੀਤਾ ਕੀ? ਪੈਦਲ ਜਾਣ ਤੋਂ ਕੱਲਾ ਰੋਕਿਆ ਨਹੀਂ ਗਿਆ, ਉਹ ਤੇ ਤਰ੍ਹਾਂ ਤਰ੍ਹਾਂ ਦੇ ਹਥਿਆਰ ਉਹਨਾਂ ਨੇ ਵਰਤੇ। ਸਧਾਰਨ ਅਥਰੂ ਗੈਸ, ਸਧਾਰਨ ਪਾਣੀ ਦੀਆਂ ਬੁਛਾੜਾਂ ਨਹੀਂ ਕੀਤੀਆਂ, ਉਹਦੇ 'ਚ ਕੈਮੀਕਲ ਮਿਲਾ ਕੇ, ਉਹਦੇ 'ਚ ਖਤਰਨਾਕ ਗੈਸਾਂ ਰਲਾ ਕੇ ਅਥਰੂ ਗੈਸ ਛੱਡੀ ਗਈ, ਜਿਹਦੇ ਨਾਲ ਕਾਫੀ ਕਿਸਾਨ ਸਾਡੇ ਜ਼ਖਮੀ ਹੋਏ। ਉਸ ਤੋਂ ਅੱਗੇ ਸਾਡੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ, ਜਿਨ੍ਹਾਂ ਨੇ ਵੱਡੀ ਕੁਰਬਾਨੀ ਕਰਦਿਆਂ ਇਸ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਲਈ ਅੱਜ 23 ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠਿਆਂ ਨੂੰ। ਉਹਨਾਂ ਨੇ ਪ੍ਰਣ ਕੀਤਾ ਕਿ ਮੇਰੀ ਜਾਨ ਤਾਂ ਬੇਸ਼ੱਕ ਚਲੇ ਜਾਏ, ਜਿੰਨਾ ਚਿਰ ਸਰਕਾਰ ਕਿਸਾਨਾਂ ਦੀਆਂ, ਪੰਜਾਬ ਦੀਆਂ ਹੱਕੀ ਮੰਗਾਂ ਤੇ ਗੌਰ ਨਹੀਂ ਕਰਦੀ, ਮੰਗੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰਦੀ, ਓਨੀ ਦੇਰ ਉਹ ਆਪਣੀ ਭੁੱਖ ਹੜਤਾਲ ਖਤਮ ਨਹੀਂ ਕਰਦੀ।
ਚੱਲੇ ਉੱਥੇ ਵੀ ਲੱਗਾ, ਉਧਰ ਵੀ ਜਾਈਏ। ਬਸ ਠੀਕ, ਓਕੇ ਓਕੇ।
ਸਾਥੀਓ, ਕਿੱਡੀ ਵੱਡੀ ਗੱਲ ਹੈ, ਅੱਜ 23 ਦਿਨ ਹੋ ਗਏ ਉਹਨਾਂ ਨੂੰ ਇੱਕ ਬਜ਼ੁਰਗ ਅਵਸਥਾ ਦੇ ਵਿੱਚ ਬਿਮਾਰੀਆਂ ਤੋਂ ਪੀੜਤ ਇੱਕ ਇਨਸਾਨ ਤੁਹਾਡੀ ਖਾਤਰ ਏਡੀ ਵੱਡੀ ਕੁਰਬਾਨੀ ਕਰ ਰਿਹਾ।
ਉਹਨਾਂ ਨੇ ਇਸ ਅੰਨ੍ਹੀ ਤਾਂ ਬੋਲੀ ਕਾਰਪੋਰੇਟਾਂ ਦੀ ਕਠਪੁਤਲੀ ਸਰਕਾਰ ਨੂੰ ਹਲੂਣਾ ਦੇਣ ਵਾਸਤੇ ਅੱਜ ਦੀ 3 ਘੰਟੇ ਦੀ ਰੇਲਵੇ ਬੰਦ ਦੀ ਕਾਲ ਦਿੱਤੀ ਸੀ, ਜਿਸ ਦੇ ਤਹਿਤ ਆਪਾਂ ਸਾਰੇ ਅੱਜ ਇੱਥੇ ਬੈਠੇ ਆਂ। ਕਿਸਾਨ ਵੀਰੋ, ਸਮਾਂ ਇੰਨਾ ਕੁ ਭਿਆਨਕ ਆ ਰਿਹਾ ਹੈ ਜਿਸ ਤੋਂ ਸਾਡਾ ਕਿਸਾਨ ਵੀਰ ਹਜੇ ਵੀ ਅਵੇਸਲਾ ਹੈ। ਉਹ ਕਿਤੇ ਵੀ ਸਾਡੀ ਸੋਚ ਮੁਤਾਬਕ ਕਾਨੂੰਨ ਦੇ ਵਿੱਚ ਹੈ ਨਹੀਂ। ਇੱਕ ਚੱਲਦੀ ਫਰਮ, ਮੁਨਾਫੇ 'ਚ ਚੱਲਦੀ ਫਰਮ, ਜਿਹਨੂੰ ਵੇਚਣ ਤੋਂ ਪਹਿਲਾਂ ਮਾਲਕਾਂ ਦੀਆਂ ਜਾਇਦਾਦਾਂ ਵੇਚੀਆਂ ਜਾਣ। ਉਹ ਡੀਸੀ ਸਾਹਿਬ ਵੀ ਪ੍ਰਕਿਰਿਆ ਉਹ ਫੋਲੋ ਕਰੀ ਜਾਂਦੇ ਸਾਨੂੰ ਟਾਈਮ ਟਪਾਉਣ ਲਈ, ਸਰਕਾਰ ਵੀ ਉਹ ਤੇ ਕੋਈ ਗੌਰ ਨਹੀਂ ਕਰਦੀ। ਹੁਣ ਸਾਨੂੰ ਅਖੀਰ ਉਹ ਤੇ ਹਾਈ ਕੋਰਟ ਜਾਣ ਦਾ ਮਨ ਬਣਾ ਕੇ ਅਸੀਂ ਹਾਈ ਕੋਰਟ ਜਾਵਾਂਗੇ। ਇਹ ਸਾਡੀਆਂ ਸਰਕਾਰਾਂ ਦੀਆਂ ਨੀਤੀਆਂ ਆ। ਕਿਸਾਨ ਵੀਰੋ, ਮੇਰੀ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਭਈ ਆਪਾਂ ਨੂੰ ਆਪਣੀ ਹੋਂਦ ਬਚਾਉਣ ਲਈ, ਕੱਲੀਆਂ ਫਸਲਾਂ ਬਚਾਉਣ ਲਈ ਨਹੀਂ, ਨਾਲ ਆਉਣ ਵਾਲੀਆਂ ਜਨਰੇਸ਼ਨਾਂ ਲਈ ਵੀ ਕੁਝ ਬਚਾਉਣਾ, ਆਪਾਂ ਨੂੰ ਆਪਣੇ ਹੱਕ ਲੈਣ ਲਈ ਜਾਗਰੂਕ ਹੋਣਾ ਪਊ। ਉਹ ਆਪਾਂ ਨੂੰ ਸੋਚ ਅਪਣਾਉਣੀ ਪਊ ਵੀ ਆਪਾਂ ਸਰਕਾਰਾਂ ਨੂੰ ਕਿਵੇਂ ਮਜਬੂਰ ਕਰ ਸਕਦੇ ਹਾਂ ਵੀ ਭਾਈ ਆਹ ਸਾਡੇ ਹੱਕ ਹੈ, ਅਸੀਂ ਇਹ ਲੈਣੇ ਹੈ, ਅਰੇ ਤੁਹਾਨੂੰ ਦੇਣੇ ਪੈਣਗੇ, ਇਹ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਨਹੀਂ। ਫੇਰ ਗੱਡੀ ਚੱਲੂਗੀ। ਜੇ ਅਸੀਂ ਇਹ ਹੀ ਸੋਚ ਲਿਆ ਕਿ ਯਾਰ ਇੱਕ ਪਿੰਡ ਚੋਂ ਫਲਾਨਾ ਬੰਦਾ ਜਾਂਦਾ, ਉਹ ਇਹ ਜੋ ਕਰਿਆਊਗਾ ਠੀਕ ਆ, ਮੈਂ ਤਾਂ ਨਿਆਣਾ ਬਾਹਰ ਭੇਜ ਦੇਣਾ, ਉਹ ਮਸਲੇ ਦਾ ਹੱਲ ਨਹੀਂ। ਉਹ ਜਿਹੜੇ ਪਿੰਡ ਚੋਂ ਇੱਕ ਦੋ ਜਾਂਦੇ ਆ, ਅਖੀਰ ਹੌਲੀ ਹੌਲੀ ਉਹ ਨਹੀਂ ਵੀ ਹਟ ਜਾਣਾ। ਸਮੱਸਿਆ ਰੋਜ਼ ਦੀ ਰੋਜ਼ ਹੋਰ ਵੱਡੀ ਹੋ ਰਹੀ ਹੈ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਤੁਹਾਡੇ ਸਾਰੇ।
ਕਿਉਂਕਿ ਜੇ ਆਪਾਂ ਲੋਕ ਆਪਾਂ ਨੂੰ ਵੀ ਮਾਣ ਆਊਗਾ ਵੀ ਜਦੋਂ ਲੜਾਈ ਚੱਲੀ ਸੀ, ਤੁਹਾਡੇ ਬੱਚੇ ਵੀ ਗਾਂਹ ਕਹਿਣਗੇ ਵੀ ਸਾਡੇ ਬਜ਼ੁਰਗ ਵੀ, ਕਿਉਂਕਿ ਅਸੀਂ ਸੁਣਦੇ ਹੁੰਦੇ ਵੀ ਜਦੋਂ ਧਰਮ ਯੁੱਧ ਮੋਰਚਾ ਚੱਲਿਆ ਜਾਂ ਕੋਈ ਮੋਰਚਾ ਚੱਲਦਾ, ਸਾਡੇ ਬਜ਼ੁਰਗ ਜਾਂਦੇ ਹੁੰਦੇ ਸੀ। ਬਹੁਤ ਵੱਡੀ ਗੱਲ ਹੈ। ਚਲੋ ਗਿਣਤੀ ਮਿਣਤੀ ਨਹੀਂ ਦੇਖੀਦੀ ਹੁੰਦੀ, ਗੱਲ ਇਹ ਵੀ ਸੰਘਰਸ਼ੀ ਲੋਕ ਥੋੜ੍ਹੇ ਹੀ ਹੁੰਦੇ ਆ। ਜਦੋਂ ਕੋਈ ਪੁੱਠੇ ਮਾੜੇ ਕੰਮ ਵਾਲੇ ਪਾਸੇ ਨੂੰ ਜ਼ਿਆਦਾ ਗਿਣਤੀ ਹੁੰਦੀ ਹੈ, ਚੰਗੇ ਵਾਲੇ ਪਾਸੇ ਨੂੰ ਥੋੜ੍ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਹੁਣ ਅਸੀਂ ਬੇਨਤੀ ਕਰਦੇ ਹਾਂ ਰਜਿੰਦਰ ਸਿੰਘ ਜੀ ਮੰਡ ਐਡਵੋਕੇਟ ਸਾਹਿਬ, ਉਹ ਸਟੇਜ ਤੇ ਆਉਣ ਤੇ ਆਪਣੇ ਬਚਨ ਸੁਣਾਉਣ ਜੀ।
ਯੋਗ ਸੰਘਰਸ਼ੀ ਸਾਥੀਓ, ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ। ਮੇਰੇ ਤੋਂ ਪਹਿਲਾਂ ਮੇਰੇ ਸੀਨੀਅਰ ਆਗੂ ਬੋਲ ਰਹੇ ਸੀਗੇ, ਉਹਨੇ ਦੋ ਤਿੰਨ ਵਾਰੀ ਪੁਆਇੰਟ ਆਊਟ ਕੀਤਾ ਵੀ ਆਹ ਗੱਲਾਂ ਵਕੀਲ ਆਏ ਇੱਥੇ ਉਹਨਾਂ ਨਾਲ ਕਰਾਂਗੇ। ਲੰਮਾ ਚੌੜਾ ਭਾਸ਼ਣ ਨਹੀਂ ਕਰਨਾ ਕਿਉਂਕਿ ਤੁਸੀਂ ਦੇਰ ਦੇ ਬੈਠੇ, ਅਸੀਂ ਲੇਟ ਆਏ ਹਾਂ, ਉਹਦੀ ਮਾਫੀ ਚਾਹੁੰਦੇ ਹਾਂ। ਜਿਹੜੀਆਂ ਗੱਲਾਂ ਇਹ ਜਿਹੜੀ ਜਮਾਤ ਆ, ਸਰਮਾਏਦਾਰੀ ਜਮਾਤ ਆ, ਉਹ ਇੰਨੀ ਚਲਾਕੀ ਦੇ ਨਾਲ ਕੰਮ ਕਰ ਰਹੀ ਆ ਕਿ ਸਾਨੂੰ ਉਹਦੇ ਤੱਕ ਪਹੁੰਚਣ ਨੂੰ ਦਿਨ, ਹਫ਼ਤੇ, ਮਹੀਨੇ, ਕਈ ਵਾਰੀ ਸਾਲਾਂ ਲੱਗ ਜਾਂਦੇ ਹੈਗੇ ਆ, ਪਰ ਉਹ ਆਪਣਾ ਕੰਮ ਕਰੀ ਜਾਂਦੇ ਹੈਗੇ ਆ। ਇਹ ਗੱਲ ਬੜੀ ਕਲੀਅਰ ਆ ਬਈ ਹਮ ਦੋ ਹਮਾਰੇ ਦੋ, ਦੋ ਵੇਚ ਰਹੇ ਆ, ਦੋ ਖਰੀਦ ਰਹੇ ਆ। ਸ਼ਾਹ ਤੇ ਮੋਦੀ ਵੇਚ ਰਹੇ ਆ, ਅੰਬਾਨੀ ਤੇ ਅਡਾਨੀ ਖਰੀਦ ਰਹੇ ਆ। ਔਰ ਬਹਿਸ ਕੀ ਚੱਲ ਰਹੀ ਆ ਪਾਰਲੀਮੈਂਟ ਦੇ ਵਿੱਚ? ਪਾਰਲੀਮੈਂਟ ਸੈਸ਼ਨ ਚੱਲ ਰਿਹਾ ਆ, ਬਹੁਤ ਸਾਰੇ ਦੋਸਤ ਉਹ ਬਹਿਸਾਂ ਦੇਖਦੇ ਹੋਣਗੇ। ਵੈਸੇ ਤਾਂ ਉਹ ਜਿਹੜੇ ਗੋਦੀ ਮੀਡੀਆ ਉਹ ਦਿਖਾਦਾ ਨਹੀਂ ਹੈਗਾ, YouTube ਤੇ ਕਿਤੇ ਕਿਤੇ ਦੇਖਣ ਦਾ ਮੌਕਾ ਮਿਲਦਾ ਹੈਗਾ ਆ ਵੀ ਦੋ ਬੰਦੇ ਵੇਚ ਰਹੇ ਤੇ ਦੋ ਖਰੀਦ ਰਹੇ ਆ। ਤੇ ਉੱਥੇ ਬਹਿਸ ਕੀ ਹੁੰਦੀ ਆ? ਬਹਿਸ ਹੁੰਦੀ ਆ ਉੱਥੇ ਵੀ ਤੁਸੀਂ ਉਹ ਇੱਕ ਕੋਈ ਪਿਕਚਰ ਆਈ ਆ ਸਾਊਥ ਦੀ ਪੁਸ਼ਪਾ 2, ਉਹਦੇ ਐਕਟਰ ਨੂੰ ਭਗਦੜ ਮੱਚ ਕੇ ਇੱਕ ਔਰਤ ਮਰ ਗਈ, ਉਹਦੇ ਤੇ ਪਰਚਾ ਹੋ ਗਿਆ। ਉਹਦੇ ਤੇ ਇੱਕ ਦਿਨ ਦੋ ਦਿਨ ਗੋਦੀ ਮੀਡੀਆ ਉੱਤੇ ਲੱਗਾ ਰਿਹਾ। ਉਹ ਜਿਹੜੀ ਔਰਤ ਮਰ ਗਈ ਉਹਦੇ ਬਾਰੇ ਕਿਸੇ ਨੇ ਗੱਲ ਨਹੀਂ ਕੀਤੀ, ਉਹਦਾ ਬੱਚਾ ਹਸਪਤਾਲ ਪਿਆ ਉਹਦੇ ਬਾਰੇ ਕਿਸੇ ਨੇ ਗੱਲ ਨਹੀਂ ਕੀਤੀ। ਕਹਿਣਾ ਕੀ ਚਾਹੁੰਦੇ ਆ? ਜਿਹੜੀਆਂ ਗੱਲਾਂ ਅਸੀਂ ਗਾਹੇ ਬਗਾਹੇ ਅਸੀਂ ਇਗਨੋਰ ਕਰ ਜਾਂਦੇ ਆ ਜਾਂ ਸਾਡੇ ਤੱਕ ਉਹ ਪਹੁੰਚਣ ਨਹੀਂ ਦਿੱਤੀਆਂ ਜਾਂਦੀਆਂ। ਜੇ ਅਸੀਂ ਪਿਛਲੇ ਬੜਾ ਲੰਮੇ ਸਮੇਂ ਤੇ ਨਾ ਜਾਈਏ, ਪਹਿਲੀ ਗੱਲ ਸਾਡੇ ਕੋਲ ਅਸੀਂ ਇੱਕ ਬਹੁਤ ਵੱਡੀ ਲੜਾਈ ਲੜ ਰਹੇ ਆ, ਬੜੀ ਮਤਲਬ ਸਾਰੇ ਤੁਸੀਂ ਵਧਾਈ ਦੇ ਪਾਤਰ ਆ ਕਿ ਤੁਸੀਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਐਸਾ ਸੰਘਰਸ਼ ਵਿੱਢਿਆ ਵੀ ਹਿੰਦੁਸਤਾਨ ਦੇ ਸਾਰੇ ਤੁਸੀਂ ਕਿਸਾਨਾਂ ਤੱਕ ਆਪਣੀ ਆਵਾਜ਼ ਉਠਾਈ, ਮਜ਼ਦੂਰਾਂ ਤੱਕ ਆਵਾਜ਼ ਉਠਾਈ, ਉਹਨਾਂ ਨੂੰ ਇਕਮੁੱਠ ਕੀਤਾ, ਸਰਕਾਰ ਨੂੰ ਗੱਲਬਾਤ ਲਈ ਮਜਬੂਰ ਹੋਣਾ ਪਿਆ, ਮੰਗਾਂ ਮੰਨੀਆਂ ਗਈਆਂ। ਉਸ ਤੋਂ ਬਾਅਦ ਬੇਈਮਾਨ ਹੋਈ ਸਰਕਾਰ, ਮੰਨਣ ਤੋਂ ਬਾਅਦ ਵੀ ਉਹ ਭੱਜ ਗਈ ਆ। ਜਿਹੜਾ ਕਾਨੂੰਨੀ ਸਾਨੂੰ ਹੱਕ ਸੀਗਾ ਉਹ ਨਹੀਂ ਦਿੱਤਾ। ਅੱਜ ਫਿਰ ਉਹ ਬਿਆਨ ਹੈਗੇ ਆ ਵੀ ਉਹਨੀ ਸੰਸਦੀ ਕਮੇਟੀ ਨੇ ਸਿਫਾਰਸ਼ ਕੀਤੀ ਆ ਵੀ ਇਹਨੂੰ ਕਾਨੂੰਨੀ ਜਾਮਾ ਪਹਿਨਾਇਆ ਜਾਵੇ। ਪਰ ਇਹਦੇ ਦੌਰਾਨ ਬਹੁਤ ਸਾਰੀਆਂ ਹੋਰ ਗੱਲਾਂ ਹੋ ਗਈਆਂ ਜਿਹਦੇ ਲਈ ਅਸੀਂ ਅਵੇਅਰ ਨਹੀਂ ਹੈਗੇ ਜਾਂ ਅਸੀਂ ਇਕੱਠੇ ਨਹੀਂ ਹੋ ਸਕਦੇ ਹੈਗੇ। ਜਿਹੜੀ ਪਹਿਲੀ ਮਰਦਮਸ਼ੁਮਾਰੀ ਹੋਈ ਦੇਸ਼ ਆਜ਼ਾਦ ਹੋਣ ਤੋਂ ਬਾਅਦ 55 ਦੇ ਕਰੀਬ, ਸ਼ਾਇਦ ਸੰਨ ਦਾ ਕੋਈ ਹੇਰਫੇਰ ਹੋ ਸਕਦਾ ਆ, 55 ਲੱਖ ਪਰਿਵਾਰ ਪੰਜਾਬ ਦੇ ਵਿੱਚ ਖੇਤੀਬਾੜੀ ਕਰਦੇ ਸੀਗੇ। 2010-11 ਦੇ ਵਿੱਚ ਆਖਰੀ ਮਰਦਮਸ਼ੁਮਾਰੀ ਹੋਈ ਆ, 9 ਲੱਖ ਪਰਿਵਾਰ ਰਹਿ ਗਿਆ ਆ। ਬਾਕੀ ਪਰਿਵਾਰ ਜਿਹੜੇ ਆ ਖੇਤੀ ਤੋਂ ਬਾਹਰ ਹੋ ਗਏ ਆ। ਉਹ ਕਿਉਂ ਹੋ ਗਏ ਆ? ਉਹ ਜ਼ਮੀਨਾਂ ਕਿੱਥੇ ਗਈਆਂ ਹੈਗੀਆਂ ਆ? ਕਿਸੇ ਨੇ ਨੋਟਿਸ ਨਹੀਂ ਲਿਆ ਇਸ ਗੱਲ ਦਾ। 21-22 ਦੀ ਹੋਣੀ ਸੀ, ਹਜੇ ਤੱਕ ਨਹੀਂ ਹੋਈ, 24 ਆ ਗਈ ਆ। ਅਨਅਫੀਸ਼ੀਅਲੀ ਆ 4 ਤੋਂ 5 ਲੱਖ ਪਰਿਵਾਰ ਨਹੀਂ ਰਹਿ ਗਿਆ। ਤੇ ਜੋ ਪਿਛਲੇ 7-8 ਸਾਲਾਂ ਤੋਂ ਰੁਝਾਨ ਬਣਿਆ ਆ, ਸਾਡੇ ਬੱਚਿਆਂ ਨੂੰ ਮਤਲਬ ਪੰਜਾਬ ਦਿਆਂ ਨੂੰ ਵੀ, ਈਵਨ ਅਦਰਵਾਈਜ਼ ਵੀ, ਕਿਉਂਕਿ ਡਿਗਰੀਆਂ ਵੱਡੀਆਂ ਵੱਡੀਆਂ ਕਰ ਲੈਂਦੇ ਆ, ਰੁਜ਼ਗਾਰ ਦਾ ਕੋਈ ਸਾਧਨ ਨਹੀਂ। ਉਹ ਬੰਦੇ ਬੱਚੇ ਸਾਰੇ ਸਾਡੇ ਵੀ ਤੁਹਾਡੇ ਵੀ, ਉਹ Canada, Australia, New Zealand, America, England, ਜਿੱਥੇ ਵੀ ਉਹ ਉਹਨਾਂ ਦਾ ਲੱਗਦਾ ਹੈਗਾ ਆ, ਉਹ ਆਪਦੇ ਲੱਖਾਂ ਰੁਪਈਏ ਖਰਚ ਕੇ, ਮਤਲਬ ਇਹ ਸਰਕਾਰਾਂ ਦੇ ਅੰਕੜੇ ਹੈਗੇ ਆ, ਹਜ਼ਾਰਾਂ ਕਰੋੜ ਰੁਪਈਏ ਖਰਚ ਕੇ ਉੱਥੇ ਜਾਂਦੇ ਆ। ਜਦੋਂ ਉੱਥੇ ਪੀਆਰ ਲੈਣੀ ਹੁੰਦੀ ਆ, ਉੱਥੇ ਆਪਣੇ ਮਾਂ-ਬਾਪ ਨੂੰ ਕਹਿੰਦੇ ਆ ਆਪਾਂ ਆਪਣੀ ਇੱਥੋਂ ਜ਼ਮੀਨਾਂ ਵੇਚੀਏ, ਆਪਾਂ ਚੱਲੀਏ। ਆਪਾਂ ਨੂੰ ਇਹ ਗੱਲਾਂ ਜਿਹੜੀਆਂ ਇੱਕ ਇੱਕ ਸਿਸਟਮ ਦੇ ਤਹਿਤ ਸੰਨ 2010 ਦੇ ਵਿੱਚ ਅਕਤੂਬਰ ਦੇ ਵਿੱਚ ਇੱਕ ਖਬਰ ਆਈ ਸੀਗੀ, ਰਿਲਾਇੰਸ ਪੱਟੀ ਬਣ ਰਹੀ ਆ ਜੰਮੂ ਤੋਂ ਲੈ ਕੇ ਬੰਬੇ ਤੱਕ, 36 ਕਰਮਾ ਚੌੜੀ, ਸਾਰੇ ਕਿਸਾਨ ਬੈਠੇ ਆ, 36 ਬਾਈ 40 ਦਾ ਖੇਤ ਹੁੰਦਾ ਆ। ਤੁਸੀਂ ਦੇਖੋ ਉਹਦੇ ਪੰਜਾਬ ਵਿੱਚ ਦੋ ਕੱਟ ਆ ਸਿਰਫ, ਮਤਲਬ ਉੱਥੇ ਤੁਸੀਂ ਐਂਟਰ ਨਹੀਂ ਹੋ ਸਕਦੇ, ਉਹ ਸੜਕ ਤੇ ਚੜ੍ਹ ਨਹੀਂ ਸਕਦੇ ਤੁਸੀਂ। ਜਿਹੜੀ 36 ਕਰਮਾ ਚੌੜੀ ਸੜਕ ਬਣਨੀ, ਉੱਥੇ ਚੜ੍ਹ ਨਹੀਂ ਸਕਦੇ ਤੁਸੀਂ। ਉਹ ਨਹੀਂ, ਤਾਜ਼ਾ ਦੁੱਧ, ਫਲ, ਫਰੂਟ ਸਾਰਾ ਜਿਹੜਾ ਆ ਉਹ ਰਿਲਾਇੰਸ ਵਾਲਿਆਂ ਨੇ, ਅੰਬਾਨੀਆਂ ਨੇ ਉਹ ਆਪਣੇ ਲਈ ਸੜਕ ਸਪੈਸ਼ਲ ਬਣਾਈ ਆ, ਉਹਨੂੰ ਨਾਂ ਦਿੱਤਾ ਹਵਾਈ ਪੱਟੀ ਦਾ। ਹਵਾਈ ਪੱਟੀ ਦਾ ਮਤਲਬ ਜਹਾਜ਼ ਇੰਨੀ ਤੇਜ਼ ਉੱਤੇ ਉਹਨਾਂ ਦੇ ਜਿਹੜੇ ਵਹੀਕਲ ਚੱਲਿਆ ਕਰਨਗੇ, ਤੁਹਾਡੇ ਨਹੀਂ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਕਿਸਾਨ ਨੇਤਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਅੱਜ 23ਵਾਂ ਦਿਨ ਚੱਲਦਾ ਪਿਆ ਤੇ ਉਹ ਭੁੱਖ ਹੜਤਾਲ ਤੇ ਉੱਥੇ ਬੈਠੇ ਨੇ। ਪਰ ਜਿਹੜੇ ਸਾਡੇ ਹੁਕਮਰਾਨ ਨੇ, ਜਿਹੜੀ ਆ ਬੀਜੇਪੀ ਗਵਰਨਮੈਂਟ ਤੇ ਜਿਹੜਾ ਇੱਥੇ ਵਾਲਾ ਪੰਜਾਬ ਦਾ ਵੀ ਵਿੱਚ ਹੀ ਕਹਿ ਲਈਏ ਆਪਾਂ, ਇਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਅਸੀਂ ਕੁਝ ਨਹੀਂ ਕਰ ਸਕਦੇ। ਪਹਿਲਾਂ ਤਾਂ ਜਿੱਦਾਂ ਮੰਡ ਸਾਹਿਬ ਨੇ ਵੀ ਕਿਹਾ, ਮੈਂ ਇਸ ਮੰਚ ਤੋਂ ਸਾਰੇ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਕਿ ਸਾਰੇ ਇਕੱਠੇ ਹੋ ਜਾਈਏ, ਕਿਉਂਕਿ ਜੇ ਇਕੱਠੇ ਹੋਵਾਂਗੇ ਤੇ ਤਾਂ ਹੀ ਕੁਝ ਹਾਸਲ ਕਰ ਸਕਦੇ ਹਾਂ। ਇੱਕ ਜਿਹੜੀ ਮੈਂ ਗੱਲ ਜਿਹਦੇ ਵਿੱਚ ਸ਼ਾਇਦ ਆ ਜਿਹੜੇ ਬੀਜੇਪੀ ਵਾਲੇ ਆ, ਇਹਨਾਂ ਨੂੰ ਇੱਕ ਭੁਲੇਖਾ ਹੈਗਾ ਪੰਜਾਬ ਬਾਰੇ। ਮੈਂ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ, ਮੈਂ ਨਾਂ ਘੱਟ ਹੀ ਲੈਂਦਾ ਹੁੰਦਾ ਉਹਦਾ, ਤੇ ਗ੍ਰਹਿ ਮੰਤਰੀ, ਉਹਨੂੰ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ 20 ਤਰੀਕ ਤੋਂ ਜਿਹੜਾ ਸਾਡਾ ਸ਼ਹੀਦੀ ਦਿਹਾੜਾ ਸਫਰੇ ਸ਼ਹਾਦਤ ਸ਼ੁਰੂ ਹੋਣ ਲੱਗਾ, ਵੀ ਜੇ ਤੂੰ ਇਹਨੂੰ ਪੜ੍ਹ ਲਏਗਾ ਨਾ ਚੰਗੀ ਤਰ੍ਹਾਂ ਜਾਂ ਸਮਝ ਲਏਗਾ ਕਿ ਤੈਨੂੰ ਪਤਾ ਲੱਗ ਜਾਏਗਾ ਕਿ ਪੰਜਾਬ ਕੀ ਆ ਤੇ ਸਿੱਖ ਕੀ ਆ। ਤੈਨੂੰ ਪਤਾ ਲੱਗ ਜਾਏਗਾ ਕਿ ਸਭ ਤੋਂ ਜੇ ਛੋਟੀ ਉਮਰ ਦੇ ਵਰਲਡ ਦੇ ਵਿੱਚ ਕੋਈ ਸ਼ਹੀਦ ਹੋਏ ਨੇ ਤੇ ਸਾਡੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਤੇ ਤੂੰ ਪੰਗਾ ਕਿੱਥੇ ਲੈ ਰਿਹਾ? ਇਸ ਕਰਕੇ ਇਹ ਜਿਹੜੀ ਗਲਤਫਹਿਮੀ ਇਹਨੇ ਪਾਈ ਹੋਈ ਹੈ ਨਾ, ਜਿਹੜੀ ਇੱਕ ਇਹ ਗਲਤਫਹਿਮੀ ਤੇ ਅਸੀਂ ਕੱਢਣੀ ਆ। ਇਹਨੂੰ ਬਾਰ-ਬਾਰ ਇਵਨ ਜਿਹੜਾ ਗਵਰਨਰ ਸੀਗਾ ਸੱਤੇਪਾਲ ਮਲਕ, ਉਹਨੇ ਵੀ ਇਹਨੂੰ ਅਗਾਹ ਕੀਤਾ ਸੀ ਵੀ ਇਹਨਾਂ ਦਾ ਪੰਗਾ ਨਾ ਲਈ, ਇਹ ਜਿਹੜੇ ਆ ਉੱਥੇ ਇੰਗਲੈਂਡ ਤੇ ਜਾ ਕੇ ਜਲਿਆਂਵਾਲੇ ਬਾਗ ਦਾ ਬਦਲਾ ਵੀ ਲੈ ਲੈਂਦੇ ਆ ਤੇ ਆਪਰੇਸ਼ਨ ਬਲੂ ਸਟਾਰ ਦਾ ਵੀ ਬਦਲਾ ਲੈ ਲੈਂਦੇ ਆ, ਬਖਸ਼ਦੇ ਕਿਸੇ ਨੂੰ ਨਹੀਂ। ਤੇ ਬਖਸ਼ਣਾ ਅਸੀਂ ਇਹਨੂੰ ਵੀ ਨਹੀਂ, ਕਿਉਂਕਿ ਹੁਣ ਜਿਹੜੀ ਹੈ ਨਾ ਇੱਕ ਜਿਹੜਾ ਪਾਣੀ ਜਿਹੜਾ ਸਿਰ ਤੋਂ ਉੱਤੋਂ ਲੰਘਦਾ ਪਿਆ ਤੇ ਸਾਡੇ ਲੀਡਰ ਜਿਹੜੇ ਆ, ਚਲੋ ਹਰ ਬੰਦਾ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦਾ, ਕਿਉਂਕਿ ਅਸੀਂ ਇੱਥੇ ਵਿਚਰਦੇ ਹਾਂ ਸਮਾਜ 'ਚ, ਪਰ ਸਾਡਾ ਲੀਡਰ ਜਿਹੜਾ ਸਾਡੀ ਬਾਂਹ ਫੜਨ ਨੂੰ ਕੋਈ ਵੀ ਤਿਆਰ ਨਹੀਂ। ਜਿੱਦਾਂ ਸੁਖਬੀਰ ਨੇ ਕਿਹਾ, ਵੀਰ ਨੇ, ਕਿ ਜਿਹੜਾ ਹੁਣ ਦੀ ਜਿਹੜੀ ਮੌਜੂਦਾ ਸਰਕਾਰ ਆ, ਜਦੋਂ ਆਈ ਸੀ ਤੇ ਕਹਿੰਦੇ ਸੀ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਤੇ ਇਹ ਵਾਲਾ ਤਾਂ ਇਹਨੂੰ ਤਾਂ ਪਤਾ ਹੀ ਕੱਖ ਨਹੀਂ, ਇਹ ਤੋਂ ਚੁਟਕਲੇ ਸੁਣ ਲਓ। ਜੋ ਮਤਲਬ ਇਹੋ ਜਿਹਾ ਬੰਦਾ ਜਿੱਦਾਂ ਹੁਣ ਉੱਥੇ ਇਹ ਜਿਹੜਾ ਸਟੇਜ ਚਲਾਉਣੀ ਤੇ ਜਿਹੜਾ ਸਟੇਟ ਚਲਾਉਣਾ, ਸਟੇਜ ਤੇ ਬੜੇ ਚੁਟਕਲੇ ਸੁਣਾ ਲਈਦੇ, ਲੋਕਾਂ ਨੂੰ ਹਸਾ ਲਈਦਾ, ਸਟੇਟ ਚਲਾਉਣੀ ਬੜੀ ਔਖੀ ਹੈ। ਜਿੱਦਾਂ ਇੱਥੇ ਮੇਰੇ ਤੋਂ ਪਹਿਲਾਂ ਭਾਈ ਸਾਹਿਬ ਨੇ ਕਿਹਾ, ਫਗਵਾੜਾ ਜਿਹੜੀ ਜੇਸੀਡੀ ਮਿਲ ਦਾ ਜ਼ਿਕਰ ਕੀਤਾ, ਉਹਦਾ ਮੈਂ ਸਾਰਾ ਰਿਕਾਰਡ ਕਢਾਇਆ। ਪਹਿਲੀ ਗੱਲ ਤਾਂ ਜਿਹੜੇ ਆ ਜਿਹੜੀ ਸੰਦਰ ਤੇ ਜਿਹੜੀ ਆ ਦੀ ਬਾਅਦ ਦੀ ਜਿਹੜੀ ਲੀਜ਼ ਸੀ, ਕਿਉਂਕਿ ਇਹ ਲੀਜ਼ ਤੇ ਚੱਲਦੀ ਪਈ ਹੈ, ਇਹ ਗਾਂਹ ਲੀਜ਼ ਨਹੀਂ ਹੋ ਸਕਦੀ, ਨਾ ਹੀ ਗੁਰਜੀਤ ਸਿੰਘ ਰਾਣੇ ਦੇ ਹੱਕ 'ਚ ਹੋ ਸਕਦੀ ਹੈ। ਜੇ ਕਿਉਂਕਿ ਮੈਂ ਰਿਕਾਰਡ ਸਾਰਾ ਇਹਦਾ ਕਢਾਇਆ ਸੀ, ਮੈਂ ਮਨਜੀਤ ਸਿੰਘ ਰਾਏ ਪ੍ਰਧਾਨ ਜੀ ਜਿਹੜੇ ਉਹਨਾਂ ਨੂੰ ਵੀ ਮੈਂ ਕਿਹਾ ਸੀਗਾ ਮੇਰੇ ਕੋਲ ਸਾਰਾ ਰਿਕਾਰਡ ਆ, ਅਸੀਂ ਜਿਹੜੀ ਸਾਡੀ ਲੀਗਲ ਟੀਮ ਤੁਹਾਡੇ ਨਾਲ ਖੜੀ ਆ, ਜੇ ਕੋਈ ਪਰਚਾ ਕਰਾਉਣਾ FIR, ਕਿਉਂਕਿ FIR Jarnail Singh ਬਾਅਦ ਤੇ ਉਹ ਸਾਰਿਆਂ ਤੇ ਬਹਿਸ ਹੋਣਾ ਤੇ ਹੋ ਗਏ ਸੀ, ਬਟ ਉਹਦੇ ਵਿੱਚ ਵੀ ਜਿਹੜੇ ਆ ਜਿੱਦਾਂ ਦਾ ਉਹਨਾਂ ਨੇ ਘਪਲੇ ਕੀਤੇ ਸੀ, ਉਹਨਾਂ ਨੂੰ ਬੇਲ ਨਹੀਂ ਛੇਤੀ ਮਿਲਣੀ ਚਾਹੀਦੀ। ਇੱਥੇ ਕੋਈ ਮਾੜੀ ਜਿਹੀ ਕੋਈ ਚੋਰੀ ਕਰ ਲੈਂਦਾ ਤਾਂ ਉਹਦੀ ਬੇਲ ਨਹੀਂ ਹੁੰਦੀ। ਉਹਨਾਂ ਨੂੰ ਜਿਹੜੀ ਬੇਲ ਮਿਲੀ ਹੈ ਉਹ ਵੀ ਹਾਈ ਲੈਵਲ ਤੇ, ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਤਕੜਾ ਬੰਦਾ ਉਹ ਜ਼ਮਾਨਤ ਵੀ ਛੇਤੀ ਕਰਾ ਜਾਂਦਾ ਤੇ ਜਿਹੜਾ ਮਾੜਾ ਬੰਦਾ ਜਿਹੜਾ ਆ ਉਹਨੂੰ ਜ਼ਮਾਨਤ ਵੀ ਛੇਤੀ ਨਹੀਂ ਮਿਲਦੀ। ਹੁਣ ਰਹੀ ਗੱਲ ਬੀਜੇਪੀ ਜੋ ਕਰਦੀ ਪਈ ਹੈ, ਸਾਨੂੰ ਇਕੱਠੇ ਹੋਣ ਦੀ ਲੋੜ ਹੈ ਇਸ ਵੇਲੇ। ਅਸੀਂ ਜਿਹੜਾ ਇਕੱਲੇ, ਕਿਉਂਕਿ ਮੈਂ ਵੀਰ ਨੂੰ ਵੀ ਕਿਹਾ ਸੀ ਕਿ ਮੈਂ ਕਿਹਾ ਇੱਕ ਗਰੁੱਪ ਜਿਹੜਾ ਉੱਥੇ ਜਲੰਧਰ ਕੈਂਟ ਸਟੇਸ਼ਨ ਤੇ ਵੀ ਬੈਠਾ, ਆਪਾਂ ਇਸ ਵੇਲੇ ਇਕੱਠੇ ਹੋਈਏ, ਕਿਉਂਕਿ ਇਕੱਠੇ ਹੋਵਾਂਗੇ, ਆਪਾਂ ਇਕੱਠੇ ਹੋ ਕੇ ਹਮਲਾ ਮਾਰਾਂਗੇ ਤੇ ਅਸੀਂ ਜਿਹੜਾ ਜਿਹੜਾ ਵੀ, ਕਿਉਂਕਿ ਮੈਂ ਇੱਕ ਗੱਲ ਮੈਂ ਸਮਝਦਾ ਵੀ ਜੇ ਅਸੀਂ ਇੱਕ ਧਾਰ ਲਈਏ ਨਾ ਚੀਜ਼ ਆਪਾਂ ਹਾਸਲ ਕਰਨੀ ਆ, ਕੋਈ ਵੀ ਕਰ ਲਈਏ, ਚਾਹੇ ਕੋਈ ਸਪੋਰਟਸ ਪਰਸਨ ਹੈ, ਕੋਈ ਕਵੇ ਉਹ ਸੋਚ ਲਵੇ ਕਿ ਮੈਂ ਗੋਲਡ ਮੈਡਲ ਜਿੱਤਣਾ ਆ ਤੇ ਆਪਾਂ ਜਿੱਤਾਂਗੇ, ਆਪਾਂ ਹਾਰ ਨਹੀਂ ਸਕਦੇ ਜੇ ਆਪਾਂ ਸੋਚ ਲਈਏ ਤਾਂ। ਇਸ ਕਰਕੇ ਇਹ ਜਿਹੜਾ ਜੋ ਕੁਝ ਵੀ ਕਰਦੀ ਪਈ ਆ ਹੁਣ ਬੀਜੇਪੀ ਜਿਹੜੀ ਆ, ਇਹ ਜਿੰਨੇ ਵੀ ਲੀਡਰ ਜਿਹੜੇ ਆਪਣੇ ਜਿਹੜੇ ਪਹਿਲਾਂ ਕਾਂਗਰਸ ਦੇ ਸੀਗੇ, ਸਾਰੇ ਬੀਜੇਪੀ ਆਪਣੇ ਵੱਲ ਖਿੱਚਦੀ ਪਈ ਆ, ਇਹ ਡਰਾਉਂਦੀ ਆ। ਇਹਨਾਂ ਕੋਲ ਈਡੀ ਆ, ਨੋ ਡਾਊਟ ਈਡੀ ਦਾ ਰੇਡ ਮਰਵਾ ਦਿੰਦੇ ਆ ਵੀ ਠੀਕ ਹੈ ਜੀ, ਈਡੀ ਦਾ ਰੇਡ ਆ ਗਿਆ, ਆਈਬੀ ਇਹਨਾਂ ਕੋਲ ਆ, ਸੀਬੀਆਈ ਇਹਨਾਂ ਕੋਲ ਆ, ਇਲੈਕਸ਼ਨ ਕਮਿਸ਼ਨ ਜਿਹੜਾ ਇਹਨਾਂ ਕੋਲ ਆ, ਇਹਨਾਂ ਦੇ ਹਿਸਾਬ ਨਾਲ ਚੱਲਦਾ। ਈਵਨ ਜਿਹੜਾ ਆ ਜਿਹੜੀ ਆ ਹੁਣ ਅਸੀਂ ਬੀਇੰਗ ਅ ਲੀਗਲ ਪ੍ਰੋਫੈਸ਼ਨ 'ਚ ਅਸੀਂ ਬਿਲੋਂਗ ਕਰਦੇ ਆ, ਈਵਨ ਜਿਹੜੇ ਆ ਜੱਜ ਵੀ ਜਿਹੜੇ ਇਹਨਾਂ ਦੀ ਬੋਲੀ ਬੋਲਦੇ ਆ, ਬੇਸ਼ੱਕ ਸੁਣ ਲੈਣ, ਜੱਜ ਵੀ ਸੁਣ ਲੈਣ, ਉਹਨੂੰ ਪਤਾ ਲੱਗ ਜਾਣਾ ਜਾਂ ਮੇਰੇ ਤੇ ਜਿਹੜਾ ਕੇਸ ਕਰਦਾ ਜਾਂ ਕੰਟੈਂਪਟ ਆਫ ਕੋਰਟ ਕਰਨੀ ਕਰ ਦੇਣ। ਇਹਨਾਂ ਦਾ ਜੱਜ ਇੱਕ ਸ਼ਰਮ ਆਉਂਦੀ ਆ, ਉੱਥੇ ਵਿਸ਼ਵ ਹਿੰਦੂ ਪਰਿਸ਼ਦ ਦੀ ਇੱਕ ਮੀਟਿੰਗ ਦੇ ਵਿੱਚ ਬਕਵਾਸ ਕਰਦਾ ਸ਼ੇਖਰ ਕੁਮਾਰ ਯਾਦਵ ਚੀਫ ਉੱਥੇ ਹਾਈ ਕੋਰਟ ਦਾ ਜੱਜ ਸੀ, ਉਹਦੇ ਬਕਵਾਸ ਕਰਦਾ ਕਿ ਉੱਥੇ ਜਿਹੜੀ ਹੈ ਮੁਸਲਮਾਨਾਂ ਨੂੰ ਖਤਮ, ਮੁਸਲਮਾਨਾਂ ਦੇ ਬਾਰੇ ਬੋਲਦਾ, ਘੱਟ ਗਿਣਤੀਆਂ ਦੇ ਬਾਰੇ ਬੋਲਦਾ। ਹੁਣ ਸੁਪਰੀਮ ਕੋਰਟ ਨੇ ਜਿਹੜਾ ਨੋਟਿਸ ਲਿਆ ਉਹਦਾ, ਉਹਨੂੰ ਸੱਦਿਆ ਉੱਥੇ ਵੀ ਤੂੰ ਇਹ ਬਕਵਾਸ ਕਿਉਂ ਕੀਤੀ? ਉਹ ਕਿਉਂ ਬਕਵਾਸ ਕਰਦਾ? ਉਹਨੂੰ ਇਹ ਹੈ ਕਿ ਮੈਂ ਇੱਥੋਂ ਹਾਈ ਕੋਰਟ ਤੋਂ ਮੈਂ ਸੁਪਰੀਮ ਕੋਰਟ ਚੱਲ ਜਾਵਾਂਗਾ, ਉੱਥੇ ਉਹਦਾ ਜੱਜ ਬਣਾ ਦੇਣਗੇ। ਇਹ ਬੜੀ ਸ਼ਰਮ ਦੀ ਗੱਲ ਹੈ ਕਿ ਸਾਡਾ ਚੀਫ ਜਸਟਿਸ ਜਿਹੜਾ ਆ ਇਹਨਾਂ ਦੀ ਬੋਲੀ ਬੋਲਦਾ ਤੇ ਇੱਕ ਚੀਫ ਜਸਟਿਸ ਆਫ ਇੰਡੀਆ ਜਿਹਨੂੰ ਤੁਸੀਂ ਰਾਜ ਸਭਾ ਦਾ ਮੈਂਬਰ ਬਣਾਤਾ। ਯਾਰ, ਇਹ ਦੇਸ਼ ਜਿਹੜਾ ਕਿਹੜੇ ਪਾਸੇ ਚੱਲਦਾ ਪਿਆ ਆ? ਇਹ ਜਿਹੜੇ ਆ, ਇਹਨਾਂ ਦੀ ਕੋਸ਼ਿਸ਼ ਹੈ ਕਿ ਜਿਹੜੇ ਘੱਟ ਗਿਣਤੀ ਵਾਲੇ ਆ, ਚਾਹੇ ਉਹ ਅਸੀਂ ਆ ਜਾਂਦੇ ਆ, ਚਾਹੇ ਉਹ ਮੁਸਲਮਾਨ ਭਾਈਚਾਰਾ ਆ ਜਾਂਦਾ, ਚਾਹੇ ਉਹ ਦਲਿਤ ਭਾਈਚਾਰਾ ਆ ਜਾਂਦਾ, ਚਾਹੇ ਉਹ
ਤੇ ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਾਡਾ ਪੰਜਾਬ ਜਿਹੜਾ, ਜਿਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀਗਾ, ਬਟ ਉਹ ਸਰਕਾਰਾਂ ਨੇ ਰਹਿਣ ਨਹੀਂ ਦਿੱਤਾ। ਤੇ ਤੁਸੀਂ ਸਾਰੇ ਮੇਰੇ ਵੀਰ ਅੱਜ ਸ਼ਾਮਿਲ ਹੋਏ ਆ ਇਸ ਧਰਨੇ ਦੇ ਵਿੱਚ, ਕਿਉਂਕਿ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ। ਤੇ ਸਾਡੇ ਅੰਨਦਾਤਾ ਜਿਹੜੇ ਆ, ਇਹਨਾਂ ਸਰਕਾਰਾਂ ਦੇ ਕਰਕੇ ਅੱਜ ਇੱਦਾਂ ਰੋਡ ਦੇ ਉੱਤੇ ਬੈਠ ਕੇ ਧਰਨੇ ਦੇ ਰਹੇ ਆ। ਇਹ ਬਹੁਤ ਹੀ ਜ਼ਿਆਦਾ ਮਾੜੀ ਗੱਲ ਆ ਸਾਡੀ ਸੈਂਟਰਲ ਗਵਰਨਮੈਂਟ ਵਾਸਤੇ, ਸਾਡੀ ਸਟੇਟ ਗਵਰਨਮੈਂਟ ਵਾਸਤੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰੂੰਗੀ ਕਿ ਜਿਹੜੇ ਮੇਰੇ ਵੀਰ ਤੇ ਸਾਨੂੰ ਮਿਲ ਕੇ ਲੜਨੀ ਪੈਣੀ ਹੈ, ਤਾਂ ਹੀ ਇਹਨਾਂ ਸਰਕਾਰਾਂ ਨੂੰ ਅਸੀਂ ਜਵਾਬ ਦੇ ਸਕਦੇ ਹਾਂ। ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ! ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਹੁਤ ਬਹੁਤ ਧੰਨਵਾਦ। ਸਾਡਾ ਵੀਰ ਸਾਬੀ ਤੱਲਣ, ਆ ਜਾਓ ਵੀਰ ਮੇਰਾ, ਆ ਜਾਓ, ਫਤਿਹ ਬੁਲਾ ਕੇ ਚੱਲ ਜਾਓ, ਆ ਜਾਓ। ਉਹ ਕਹਿੰਦੇ ਗੁਰਦੁਆਰਾ ਸਾਹਿਬ ਸੈਕਟਰੀ ਆ ਮੇਰਾ ਖਿਆਲ, ਪਰ ਇੱਥੇ ਆਓ, ਕੋਈ ਗੱਲ ਨਹੀਂ, ਆ ਜਾਓ, ਆ ਜਾਓ। ਤੱਲਣ ਜਿੰਨੀ ਵੀ ਸੰਗਤ ਆ ਏਰੀਏ ਦੇ, ਸਲੇਮਪੁਰ ਤੱਲਣ ਹੋਇਆ, ਜਿੱਦਾਂ ਕੋਟ ਕਲਾਂ, ਕੋਟ ਖੁਰਦ, ਨੰਗਲ ਏਰੀਆ ਸਾਡਾ ਬਹੁਤ ਵਧੀਆ ਇਲਾਕਾ, ਕਿਉਂਕਿ ਸਾਡੇ ਵੀਰਾਂ ਦਾ ਇਕੱਠ ਹੈ। ਜਦੋਂ ਵੀ ਆਵਾਜ਼ ਮਾਰਦੀ, ਕੱਲ੍ਹ ਇੱਕ ਫੋਨ ਕੀਤਾ, ਸਾਰੇ ਵੀਰ ਸਾਡੇ ਆਏ ਆ। ਸਾਬੀ ਤੱਲਣ, ਉਹਨਾਂ ਨੂੰ ਬੇਨਤੀ ਆ ਵੀ ਆਉਣ ਜੀ।
ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਿੱਦਾਂ ਮੇਰੇ ਵੱਡੇ ਵੀਰ ਸਾਰੇ ਤੁਹਾਨੂੰ ਪਹਿਲਾਂ ਦੱਸ ਗਏ ਆ ਵੀ ਸਾਡੀ ਕੇਂਦਰ ਦੀ ਸਰਕਾਰ ਜੋ ਕਰਦੀ ਆ, ਸਾਡੇ ਨਾਲ ਸ਼ਰੇਆਮ ਧੱਕਾ ਹੋ ਰਿਹਾ। ਵੀ ਪਹਿਲਾਂ ਤਾਂ ਜਦੋਂ ਆਪਾਂ ਕਿਸਾਨ ਅੰਦੋਲਨ ਲੜਿਆ ਸੀ ਤੇ ਜਿੱਦਾਂ ਬਾਬੇ ਨਾਨਕ ਦੇ ਗੁਰਪੁਰਬ ਤੇ ਮੋਦੀ ਨੇ ਮਾਫੀ ਮੰਗ ਕੇ ਤੇ ਕਾਨੂੰਨ ਵਾਪਸ ਲਏ ਸੀ, ਤੇ ਆਪਾਂ ਕਾਹਲੀ ਕਰਕੇ ਉੱਥੋਂ ਉੱਠ ਕੇ ਆ ਗਿਆ ਛੇਤੀ, ਨਾ ਉਹ ਪਾਸ ਕਰਾਏ, ਨਾ ਲਿਖਤੀ ਰੂਪ 'ਚ ਕੁਛ ਲਿਆ। ਤੇ ਜਿਹਦੇ ਕਰਕੇ ਸਾਨੂੰ ਦੁਬਾਰਾ ਸਾਡੇ ਕਿਸਾਨ ਯੂਨੀਅਨ ਦੇ ਉੱਘੇ ਆਗੂ ਜਗਜੀਤ ਸਿੰਘ ਡੱਲੇਵਾਲ ਕਿੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਆ, ਤੇ ਉਹੀ ਕਾਨੂੰਨਾਂ ਕਰਕੇ ਜਿਹੜੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਸੀ, ਹੁਣ ਕੁਝ ਜਥੇਬੰਦੀਆਂ ਉਹਨਾਂ ਦਾ ਸਾਥ ਨਹੀਂ ਦੇ ਰਹੀਆਂ। ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰਦਾ ਵੀ ਆਪਾਂ ਸਾਰੇ ਕਿਸਾਨ ਆ, ਕੋਈ ਰਾਜੇਵਾਲ ਨਾਲ ਜੁੜਿਆ, ਕੋਈ ਰੁਲਦੂ ਰਾਮ ਨਾਲ ਜੁੜਿਆ, ਕੋਈ ਕਿਸੇ ਨਾਲ ਰੁਲਿਆ, ਪਰ ਸਾਰਿਆਂ ਨੂੰ ਇਕੱਠੇ ਹੋ ਕੇ ਸਾਥ ਦੇਣਾ ਚਾਹੀਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ।
ਤੇ ਆਪਾਂ ਹੁਣ ਇੱਥੇ ਸਾਰੇ ਇਕੱਠੇ ਹੋਏ ਆ, ਇਸੀ ਮਕਸਦ ਨਾਲ ਇਕੱਠੇ ਹੋਏ ਆ ਵੀ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਮਦਦ ਕਰੀਏ, ਕਿਸੇ ਤਰ੍ਹਾਂ ਕਰੀਏ, ਚਾਹੇ ਆਪਾਂ ਰੇਲ ਰੁਕੀ ਆ, ਇੱਥੇ ਬੈਠੇ ਆ, ਜਿੱਦਾਂ ਵੀ ਆ, ਜੋ ਵੀ ਆਪਣਾ ਯੋਗਦਾਨ ਆ, ਜਿੰਨੇ ਜੋਗੇ ਆਪਾਂ ਹੈਗੇ ਆ, ਓਨਾ ਆਪਾਂ ਫਰਜ਼ ਨਿਭਾਈਏ। ਬਾਕੀ ਜੋ ਐਤਕੀਂ ਝੋਨੇ ਦੇ ਟਾਈਮ ਸਰਕਾਰਾਂ ਨੇ ਕੀਤਾ, ਉਹਦੇ ਵਿੱਚ ਹਰ ਇੱਕ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਆ। ਮੇਰੀ ਸੋਚ ਦੇ ਮੁਤਾਬਕ ਤਾਂ ਇਹ ਆ ਵੀ ਆੜ੍ਹਤੀਏ ਵੀ ਰਲੇ ਹੋਏ ਸੀ, ਸੈਲਰ ਵਾਲੇ ਵੀ ਰਲੇ ਹੋਏ ਸੀ, ਸਰਕਾਰ ਵੀ ਰਲੀ ਹੋਈ। ਜੇ ਸੈਲਰ ਵਾਲੇ ਇੰਨੇ ਘਾਟੇ 'ਚ ਚੱਲਦੇ ਹੁੰਦੇ, ਸਾਡੇ ਏਰੀਏ ਦੇ ਵਿੱਚ, ਸਾਡੀ ਸੁਰਤ ਦੇ ਵਿੱਚ ਸਿਰਫ ਜੇਤੇ ਵਾਲੀ ਸੈਲਰ ਹੁੰਦਾ ਸੀ, ਜਿੱਥੇ ਸਾਰਾ ਪਤਾਰਾ ਮੰਡੀ ਦਾ ਝੋਨਾ ਜਾਂਦਾ ਸੀ। ਦੇਖਦੇ ਦੇਖਦੇ ਢੰਡੌਰ ਬਣ ਗਿਆ, ਰਾਣੀਪੁਰ 2 ਬਣ ਗਏ, ਵਡਿਆਣੇ ਬਣ ਗਿਆ। ਜੇ ਸੈਲਰ ਵਾਲੇ ਘਾਟੇ 'ਚ ਜਾਂਦੇ ਹੁੰਦੇ ਤਾਂ ਇੰਨੇ ਸੈਲਰ ਨਹੀਂ ਖੁੱਲ੍ਹਣੇ ਸੀ। ਘੁੰਮ ਘੁਮਾ ਕੇ ਗੱਲ ਸਾਰੀ ਕਿਸਾਨਾਂ ਤੇ ਆਉਂਦੀ ਆ। ਪਰ ਕੁਆਂਟਲ ਦੇ 110 ਰੁਪਏ ਕੱਟੇ, ਕਿਸੇ ਨੇ ਪੰਜ ਕੱਟੇ ਕੱਟੇ, ਕੱਲੀ ਕੱਲੀ ਮੰਡੀ ਦੇ ਵਿੱਚ ਕਰੋੜਾਂ ਦਾ ਘਪਲਾ ਹੋਇਆ। ਤੇ ਜਦੋਂ ਗੱਲ ਆਉਂਦੀ ਸੀ ਵੀ ਇੱਥੇ ਕਾਰਵਾਈ ਕੀ ਕਰੀਏ, ਤਾਂ ਮੋਹਰੇ ਪੁਲਿਸ ਵਾਲੇ ਵੀ ਕਹਿੰਦੇ ਸੀ ਵੀ ਆੜ੍ਹਤੀਏ ਤੇ ਕਾਰਵਾਈ ਕਰੋ। ਉਹ 'ਚ ਕਸੂਰਵਾਰ ਨਾ ਤਾਂ ਆੜ੍ਹਤੀਆ ਸੀ, ਉਹ 'ਚ ਕਸੂਰਵਾਰ ਸੀਗੇ ਸੈਲਰ ਵਾਲੇ ਤੇ ਕੇਂਦਰ ਸਰਕਾਰ। ਤੇ ਸਾਡੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਜਾਗਣਾ ਚਾਹੀਦਾ ਆ, ਇਕਜੁੱਟ ਹੋ ਕੇ ਇਕੱਠੇ ਹੋ।